ਪੰਜਾਬ ਦੀ ਸਿਆਸਤ ਵਿੱਚ ਅੱਜ ਉਸ ਸਮੇਂ ਵੱਡਾ ਸਿਆਸੀ ਭੂਚਾਲ ਆ ਗਿਆ ਜਦੋਂ ਸ਼੍ਰੋਮਣੀ akali dal ਦੇ ਸੀਨੀਅਰ ਤੇ ਟਕਸਾਲੀ ਆਗੂ Sikandar Singh Maluka ਦੇ ਪੁੱਤਰ ਅਤੇ ਨੂੰਹ ਭਾਜਪਾ ਵਿੱਚ ਸ਼ਾਮਲ ਹੋ ਗਏ। Parampal Kaur Sidhu, ਜਿਨ੍ਹਾਂ ਨੇ ਕਿ ਪਿਛਲੇ ਦਿਨੀ ਆਪਣੇ IAS ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਅਤੇ ਪੰਜਾਬ ਦੀ ਸਰਗਰਮ ਸਿਆਸਤ ਵਿੱਚ ਕੁੱਦਣ ਦੇ ਸੰਕੇਤ ਦਿੱਤੇ ਸਨ, ਪਰੰਤੂ ਅੱਜ ਸ਼੍ਰੀ ਮਲੂਕਾ ਦੇ ਪੁੱਤਰ Gurpreet Singh Maluka ਵੀ ਜਦੋਂ ਆਪਣੀ ਪਤਨੀ ਦੇ ਨਾਲ ਭਾਜਪਾ ਵਿੱਚ ਸ਼ਾਮਲ ਹੋਏ ਤਾਂ akali dal ਅੰਦਰ ਸਿਆਸੀ ਤਰਥਲੀ ਮਚ ਗਈ। ਮਿਲੀ ਜਾਣਕਾਰੀ ਅਨੁਸਾਰ ਪਿਛਲੇ ਕਈ ਦਿਨਾਂ ਤੋਂ ਭਾਜਪਾ ਦੀ ਕੌਮੀ ਲੀਡਰਸ਼ਿਪ Parampal Kaur Sidhu ਤੇ Gurpreet Singh Maluka ਦੇ ਸੰਪਰਕ ਵਿੱਚ ਬਣੀ ਹੋਈ ਸੀ। ਬੀਤੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ, ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਵੱਲੋਂ ਹਰੀ ਝੰਡੀ ਦੇਣ ਤੋਂ ਬਾਅਦ ਹੀ Parampal Kaur Sidhu ਵੱਲੋਂ ਸੀਨੀਅਰ IAS ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ। ਮਲੂਕਾ ਨੂੰਹ ਪੁੱਤਰ ਨੂੰ ਭਾਜਪਾ ਵਿੱਚ ਸ਼ਾਮਲ ਕਰਨ ਵਿੱਚ ਭਾਜਪਾ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਅਤੇ ਸੂਬਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਵੀ ਵਿਸ਼ੇਸ਼ ਤੌਰ ਉੱਤੇ ਰੁਚੀ ਦਿਖਾਈ ਜਾ ਰਹੀ ਸੀ। ਇਹਨਾਂ ਲੀਡਰਾਂ ਦਾ ਮੰਨਣਾ ਸੀ ਕਿ ਜੇਕਰ Gurpreet Singh Maluka ਤੇ Parampal Kaur Sidhu ਦੋਵੇਂ ਹੀ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਹਨ ਤਾਂ bathinda Lok Sabha ਸੀਟ ਉੱਤੇ ਭਾਜਪਾ ਦੀ ਦਾਅਵੇਦਾਰੀ ਮਜ਼ਬੂਤ ਹੋ ਸਕਦੀ ਹੈ, ਕਿਉਂਕਿ ਜਿੱਥੇ Gurpreet Singh Maluka ਦਾ bathinda ਦੇ ਸਾਰੇ ਵਿਧਾਨ ਸਭਾ ਹਲਕਿਆਂ ਵਿੱਚ ਨਿੱਜੀ ਤੌਰ ਉੱਤੇ ਕਾਫੀ ਆਧਾਰ ਹੈ, ਉੱਥੇ ਉਹਨਾਂ ਦੀ ਪਤਨੀ ਪਰਮਪਾਲ ਕੌਰ ਦਾ ਵੀ ਹਰ ਵਰਗ ਵਿੱਚ ਆਪਣੇ ਮਿੱਠ ਬੋਲੜੇ ਸੁਭਾਅ ਤੇ ਸਿਆਸੀ ਸੂਝ-ਬੂਝ ਕਾਰਨ ਕਾਫੀ ਅਸਰ ਰਸੂਖ ਹੈ। ਇਹ ਮੰਨਣਾ ਭਾਜਪਾ ਦੀ ਲੀਡਰਸ਼ਿਪ ਦਾ। ਭਾਜਪਾ ਲੀਡਰਸ਼ਿਪ ਇਹ ਮਹਿਸੂਸ ਕਰਦੀ ਹੈ ਕਿ Parampal Kaur Sidhu ਨੂੰ bathinda Lok Sabha ਹਲਕੇ ਤੋਂ ਚੋਣ ਮੈਦਾਨ ਵਿੱਚ ਉਤਾਰ ਕੇ ਸ਼੍ਰੋਮਣੀ akali dal ਦੀ ਉਮੀਦਵਾਰ ਤੇ akali dal ਦੇ ਪ੍ਰਧਾਨ Sukhbir Singh Badal ਦੀ ਪਤਨੀ ਬੀਬਾ Harsimart Kaur Badal ਨੂੰ ਤਕੜੀ ਟੱਕਰ ਦਿੱਤੀ ਜਾ ਸਕਦੀ ਹੈ। ਪਿਛਲੇ ਦਿਨੀ ਭਾਜਪਾ ਵੱਲੋਂ ਸਰਵੇ ਵੀ ਕਰਾਇਆ ਗਿਆ ਸੀ, ਜਿਸ ਵਿੱਚ Gurpreet Singh Maluka ਦੇ ਮੁਕਾਬਲੇ Parampal Kaur Sidhu ਨੂੰ ਭਾਜਪਾ ਨੇ ਕਾਫੀ ਜ਼ਿਆਦਾ ਪਸੰਦ ਕੀਤਾ ਸੀ ਤੇ ਭਾਜਪਾ ਚਾਹੁੰਦੀ ਸੀ ਕਿ ਗੁਰਪ੍ਰੀਤ ਮਲੂਕਾ ਦੇ ਮੁਕਾਬਲੇ Parampal Kaur Sidhu ਨੂੰ ਟਿਕਟ ਦਿੱਤੀ ਜਾਵੇ, ਪਰ Parampal Kaur Sidhu ਆਪਣੇ ਪਤੀ ਲਈ ਟਿਕਟ ਦੀ ਜ਼ਿਆਦਾ ਦਾਅਵੇਦਾਰੀ ਕਰ ਰਹੇ ਸਨ। ਉਹਨਾਂ ਦਾ ਕਹਿਣਾ ਸੀ ਕਿ ਉਹ Gurpreet Singh Maluka ਲਈ ਕੰਪੇਨ ਕਰਨਗੇ ਅਤੇ IAS ਦੇ ਅਹੁਦੇ ਤੋਂ ਅਸਤੀਫਾ ਦੇ ਕੇ ਉਹਨਾਂ ਦੀ ਮਦਦ ਕਰਨਗੇ। ਕਿ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਨੇ ਜ਼ਿਲ੍ਹਾ ਪ੍ਰੀਸ਼ਦ bathinda ਦੇ ਸਾਬਕਾ ਚੇਅਰਮੈਨ ਤੇ ਸੀਨੀਅਰ ਅਕਾਲੀ ਆਗੂ Gurpreet Singh Maluka ਤੇ ਉਹਨਾਂ ਦੀ ਪਤਨੀ Parampal Kaur Sidhu ਨੂੰ ਰਸਮੀ ਤੌਰ ਉੱਤੇ ਜੁਆਇਨ ਕਰਾਇਆ। ਜਾਖੜ ਨੇ ਕਿਹਾ ਕਿ ਉਹਨਾਂ ਦੇ ਸ਼ਾਮਲ ਹੋਣ ਨਾਲ ਭਾਜਪਾ ਨੂੰ ਪੰਜਾਬ ਵਿੱਚ ਮਜ਼ਬੂਤੀ ਮਿਲੇਗੀ, ਖਾਸ ਕਰਕੇ ਮਾਲਵਾ ਖੇਤਰ ਵਿੱਚ ਵੱਡੀ ਭਾਜਪਾ ਦਾ ਵੋਟ ਬੈਂਕ ਮਜ਼ਬੂਤ ਹੋਵੇਗਾ ਤੇ ਵੱਡੀ ਮਜ਼ਬੂਤੀ ਮਿਲੇਗੀ। ਉਹਨਾਂ ਕਿਹਾ ਕਿ ਦੋਵੇਂ ਆਗੂਆਂ ਦਾ ਆਮ ਲੋਕਾਂ, ਖਾਸ ਕਰਕੇ bathinda Lok Sabha ਖੇਤਰ ਵਿੱਚ ਆਪਣਾ ਮਜ਼ਬੂਤ ਆਧਾਰ ਹੈ। ਇਸ ਮੌਕੇ Gurpreet Singh Maluka ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਲੋਕ ਪੱਖੀ ਰਾਜਨੀਤੀ ਨੂੰ ਤਰਜੀਹ ਦਿੰਦੇ ਆਏ ਹਨ ਅਤੇ ਪਹਿਲਾਂ ਦੀ ਤਰ੍ਹਾਂ ਸਮਾਜਿਕ ਕੰਮਾਂ ਨੂੰ ਹੀ ਪਹਿਲ ਦੇ ਕੇ ਰਾਜਨੀਤੀ ਵਿੱਚ ਆਪਣਾ ਕੰਮ ਕਰਨਗੇ। ਉਹਨਾਂ ਕਿਹਾ ਕਿ ਰਾਜਨੀਤੀ ਵਿੱਚ ਨੌਜਵਾਨਾਂ ਨੂੰ ਅੱਗੇ ਲਿਆਉਣ ਦੀ ਲੋੜ ਹੈ। ਰਾਜਨੀਤੀ ਦਾ ਮਕਸਦ ਆਮ ਲੋਕਾਂ ਦੀ ਸੇਵਾ ਕਰਨਾ ਹੋਣਾ ਚਾਹੀਦਾ, ਨਾ ਕਿ ਕਿਸੇ ਨਿੱਜੀ ਮੰਤਵ ਲਈ ਰਾਜਨੀਤੀ ਨੂੰ ਵਰਤਣਾ। ਉਹਨਾਂ ਕਿਹਾ ਕਿ ਮੈਂ bathinda Lok Sabha ਹਲਕੇ ਦੇ ਲੋਕਾਂ ਵਿੱਚ ਇੱਕ ਰਾਜਨੀਤਿਕ ਲੀਡਰ ਦੇ ਤੌਰ ਉੱਤੇ ਘੱਟ ਬਲਕਿ ਇੱਕ ਸਮਾਜਿਕ ਲੀਡਰ ਦੇ ਤੌਰ ਉੱਤੇ ਬਥੇਰੇ ਵਿਚਰਦਾ ਆਇਆ ਹਾਂ।
ਪੰਜਾਬ ਵਿੱਚ ਬੇਰੁਜ਼ਗਾਰੀ ਦੀ ਸਮੱਸਿਆ ਦੀ ਗੱਲ ਕਰਦਿਆਂ ਕਿਹਾ ਕਿ ਇਹ ਬਹੁਤ ਵੱਡੀ ਸਮੱਸਿਆ ਹੈ ਅਤੇ ਨੌਜਵਾਨਾਂ ਨੂੰ ਕਿੱਤਾ ਮੁਖੀ ਕਾਰੋਬਾਰ ਵੱਲ ਲਾ ਕੇ ਉਹਨਾਂ ਨੂੰ ਸਹੀ ਸੇਧ ਦੇ ਕੇ ਕਾਮਯਾਬ ਕਰਨ ਦੀ ਲੋੜ ਹੈ। ਇਹਦੇ ਲਈ ਕੇਂਦਰ ਸਰਕਾਰ ਅਹਿਮ ਰੋਲ ਅਦਾ ਕਰ ਸਕਦੀ ਹੈ, ਕਿਉਂਕਿ ਕੇਂਦਰ ਸਰਕਾਰ ਬਥੇਰੇ ਸਕੀਮਾਂ ਬਣਾ ਕੇ ਪੰਜਾਬ ਨੂੰ ਫੰਡ ਦੇ ਸਕਦੀ ਹੈ। ਉਹਨਾਂ ਕਿਹਾ ਕਿ ਮੈਂ ਭਾਜਪਾ ਦੇ ਵਿੱਚ ਇਸੇ ਕਰਕੇ ਸ਼ਾਮਲ ਹੋਇਆ ਕਿ ਕੇਂਦਰੀ ਸਰਕਾਰ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਕਰਕੇ ਪੰਜਾਬ ਨੂੰ ਬਥੇਰੇ ਅੱਗੇ ਲੈ ਕੇ ਜਾਵਾਂਗਾ। ਇਸ ਮੌਕੇ Parampal Kaur Sidhu ਨੇ ਵੀ ਪੱਤਰਕਾਰਾਂ ਵੱਲੋਂ ਪੁੱਛੇ ਸਵਾਲਾਂ ਦੇ ਜਵਾਬ ਦਿੰਦਿਆਂ ਕਿਹਾ ਕਿ ਮੈਂ ਰਾਜਨੀਤੀ ਵਿੱਚ ਸਮਾਜ ਸੇਵਾ ਕਰਨ ਦੇ ਮਕਸਦ ਨਾਲ ਆਈ ਹਾਂ ਅਤੇ ਮੈਂ ਦੂਸ਼ਣਬਾਜ਼ੀ ਦੀ ਰਾਜਨੀਤੀ ਤੋਂ ਜਿੱਥੇ ਗੁਰੇਜ਼ ਕਰਾਂਗੀ, ਉੱਥੇ ਹੀ ਮੈਂ ਸਮਾਜ ਸੇਵਾ, ਖਾਸ ਕਰਕੇ ਔਰਤਾਂ ਨੂੰ ਸਮਾਜ ਵਿੱਚ ਵਧੇਰੇ ਮਾਣ ਸਨਮਾਨ ਦਿਵਾਉਣ ਲਈ ਕੰਮ ਕਰਾਂਗੀ। ਉਹਨਾਂ ਕਿਹਾ ਕਿ ਮੇਰੀ ਤਰਜੀਹ ਰਹੇਗੀ ਕਿ ਮੈਂ ਆਪਣੇ ਕਿਸੇ ਵੀ ਸਿਆਸੀ ਵਿਰੋਧੀ ਖਿਲਾਫ ਮਾੜੀ ਸ਼ਬਦਾਵਲੀ, ਦੂਸ਼ਣਬਾਜ਼ੀ ਤੇ ਗੰਧਲੀ ਭਾਸ਼ਾ ਦੀ ਵਰਤੋਂ ਤੋਂ ਗੁਰੇਜ਼ ਕਰਾਂ ਅਤੇ ਆਪਣੇ ਟੀਚੇ ਤੇ ਪਾਰਟੀ ਦੇ ਕੰਮਾਂ ਉੱਤੇ ਫੋਕਸ ਕਰਾਂ। ਉਹਨਾਂ ਕਿਹਾ ਕਿ ਮੈਂ ਵਿਰੋਧੀਆਂ ਦਾ ਵੀ ਸਤਿਕਾਰ ਕਰਦੀ ਹਾਂ, ਮੇਰਾ ਮਕਸਦ ਹੈ ਆਪਣਾ ਕੰਮ ਕਰਨਾ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। Parampal Kaur Sidhu ਨੇ ਕਿਹਾ ਕਿ ਜੇਕਰ ਪਾਰਟੀ ਨੇ Gurpreet Singh Maluka ਜਾਂ ਉਹਨਾਂ ਵਿੱਚੋਂ ਕਿਸੇ ਨੂੰ ਵੀ ਜੇਕਰ Lok Sabha bathinda ਤੋਂ ਚੋਣ ਲੜਨ ਲਈ ਟਿਕਟ ਦਿੱਤੀ ਤਾਂ ਉਹ ਜ਼ਰੂਰ ਲੜਨਗੇ, ਪਰ ਉਹਨਾਂ ਦੀ ਪਹਿਲ ਹੋਏਗੀ ਕਿ Gurpreet Singh Maluka ਨੂੰ ਅੱਗੇ ਲਿਆਂਦਾ ਜਾਵੇ ਤੇ ਉਹਨਾਂ ਨੂੰ ਟਿਕਟ ਮਿਲੇ। ਚਰਚਾ ਦਾ ਵਿਸ਼ਾ ਇਹ ਵੀ ਹੈ ਕਿ ਭਾਜਪਾ ਵੱਲੋਂ bathinda Lok Sabha ਚੋਣ ਲੜਨ ਦੇ ਫੈਸਲੇ ਤੋਂ ਬਾਅਦ ਭਾਜਪਾ ਇੱਕ ਅਜਿਹੇ ਉਮੀਦਵਾਰ ਦੀ ਭਾਲ ਕਰ ਰਹੀ ਸੀ ਜਿਸ ਦਾ ਕਿ ਹਲਕੇ ਦੇ ਵਿੱਚ ਕਾਫੀ ਮਜ਼ਬੂਤ ਆਧਾਰ ਹੋਵੇ ਤੇ Harsimart Kaur Badal ਨੂੰ ਉਹ ਟੱਕਰ ਦੇ ਸਕੇ। ਫੈਸਲਾ ਚਾਹੇ ਜੋ ਵੀ ਹੋਵੇ ਆਉਣ ਵਾਲੇ ਸਮੇਂ ਦੌਰਾਨ, ਪਰ ਇੱਕ ਵਾਰ bathinda ਤੇ ਪੰਜਾਬ ਦੀ ਸਿਆਸਤ ਵਿੱਚ ਭੂਚਾਲ ਜ਼ਰੂਰ ਆ ਗਿਆ, ਕਿਉਂਕਿ ਇਸ ਸਮੇਂ ਬਾਦਲ ਪਰਿਵਾਰ ਲਈ ਵੀ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਤੇ ਚੌਥੀ ਵਾਰ Harsimart Kaur Badal ਵੀ ਮਜ਼ਬੂਤੀ ਦੇ ਨਾਲ ਮੈਦਾਨ ਦੇ ਵਿੱਚ ਨਿੱਤਰੇ ਹੋਏ ਹਨ। ਉਹ ਵੀ ਲਗਾਤਾਰ ਆਪਣਾ ਪ੍ਰਚਾਰ ਕਰ ਰਹੇ ਹਨ ਤੇ ਕੇਂਦਰੀ ਮੰਤਰੀ ਦੇ ਅਹੁਦੇ ਤੋਂ ਵੀ ਉਹਨਾਂ ਨੇ ਪਿਛਲੇ ਕਿਸਾਨ ਅੰਦੋਲਨ ਦੌਰਾਨ ਅਸਤੀਫਾ ਦੇ ਦਿੱਤਾ ਸੀ। ਇਸ ਦੇ ਉਲਟ ਹੀ ਹਾਲ ਦੀ ਘੜੀ ਵਿੱਚ Parampal Kaur Sidhu ਦਾ ਮੈਦਾਨ ਵਿੱਚ ਨਿੱਤਰਨਾ ਇਹ ਵੀ ਬਾਦਲ ਪਰਿਵਾਰ ਲਈ ਇੱਕ ਵੱਡੀ ਚੁਣੌਤੀ ਹੋਏਗੀ, ਕਿਉਂਕਿ ਉਹਨਾਂ ਦਾ ਵੀ ਇਸ ਹਲਕੇ ਦੇ ਵਿੱਚ ਕਾਫੀ ਆਧਾਰ ਮੰਨਿਆ ਜਾਂਦਾ ਹੈ। ਉਹਨਾਂ ਨੇ ਵੀ ਇਸ ਹਲਕੇ ਦੇ ਵਿੱਚ ਲੰਬਾ ਸਮਾਂ ਨੌਕਰੀ ਕੀਤੀ ਹੈ। bathinda ਤੇ ਮਾਨਸਾ ਵਿੱਚ ਉਹ ADC ਦੇ ਤੌਰ ਉੱਤੇ ਤੈਨਾਤ ਰਹੇ ਨੇ, ਜਿਸ ਕਾਰਨ ਮੁਲਾਜ਼ਮ ਵਰਗ, ਪੰਚਾਇਤਾਂ, ਵਪਾਰੀਆਂ ਤੇ ਆਮ ਲੋਕਾਂ ਨਾਲ ਵੀ ਪਰਮਪਾਲ ਕੌਰ ਦਾ ਚੰਗਾ ਸੰਪਰਕ ਮੰਨਿਆ ਜਾ ਰਿਹਾ। ਇਸ ਤੋਂ ਇਲਾਵਾ ਉਹ ਸਿੰਚਾਈ ਵਿਭਾਗ ਵਿੱਚ ਸਪੈਸ਼ਲ ਸਕੱਤਰ, ਫੂਡ ਸਪਲਾਈ ਵਿਭਾਗ ਵਿੱਚ MD, ਉਦਯੋਗ ਵਿਭਾਗ ਵਿੱਚ ਵੀ MD PSIDC ਰਹੇ ਨੇ ਤੇ ਇਸ ਕਰਕੇ ਅਫਸਰਸ਼ਾਹੀ ਦੇ ਤੌਰ ਤਰੀਕਿਆਂ ਬਾਰੇ, ਕੰਮ ਕਰਨ ਦੇ ਤਰੀਕਿਆਂ ਬਾਰੇ ਵੀ ਉਹ ਚੰਗੀ ਤਰ੍ਹਾਂ ਜਾਣੂ ਹਨ, ਕਿਵੇਂ ਕਿ ਅਫਸਰਾਂ ਤੋਂ ਕੰਮ ਕਰਾਉਣਾ ਹੈ। ਉਹਨਾਂ ਦੇ ਪਤੀ ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ bathinda ਵੀ ਆਪਣੇ ਸਿਆਸੀ ਤੇ ਸਮਾਜਿਕ ਗਤੀਵਿਧੀਆਂ ਵਿੱਚ ਕਾਫੀ ਸਰਗਰਮ ਰਹਿੰਦੇ ਨੇ ਤੇ ਉਹਨਾਂ ਦਾ ਵੀ ਕਾਫੀ ਆਧਾਰ ਮੰਨਿਆ ਜਾ ਰਿਹਾ। ਇਸ ਤੋਂ ਇਲਾਵਾ Parampal Kaur Sidhu ਇੱਕ ਪੜ੍ਹੇ ਲਿਖੇ ਕਿਸਾਨ ਪਰਿਵਾਰ ਵਿੱਚੋਂ ਹਨ। ਉਹਨਾਂ ਦਾ ਪੇਕਾ ਪਰਿਵਾਰ ਵੀ bathinda ਵਿਖੇ ਰਹਿੰਦਾ ਹੈ। ਉਹਨਾਂ ਨੇ ਆਪਣੀ ਪੜ੍ਹਾਈ bathinda ਦੇ ਸੇਂਟ ਜੋਸਫ ਕਨਵੈਂਟ ਸਕੂਲ ਤੋਂ ਕੀਤੀ ਹੋਈ ਹੈ ਤੇ ਉਹਨਾਂ ਨੇ ਜਲੰਧਰ ਦੇ HMB college, bathinda ਦੇ DAV college ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ MSc geology MPhil ਕੀਤੀ ਹੋਈ ਹੈ। ਬਹੁਪੱਖੀ ਸ਼ਖਸੀਅਤ ਦੇ ਮਾਲਕ ਹਨ। ਉਹਨਾਂ ਨੇ ਦਿੱਲੀ ਵਿੱਚ ਸਥਿਤ ਭਾਰਤੀ Council of Scientific and Industrial Research ਵਿਖੇ ਵੀ ਬਤੌਰ ਸੀਨੀਅਰ ਰਿਸਰਚ ਫੈਲੋ ਵਜੋਂ ਕੰਮ ਕੀਤਾ ਹੈ ਅਤੇ ਔਰਤਾਂ ਦੇ ਅੰਗਰੇਜ਼ੀ ਮੈਗਜ਼ੀਨ ਫੈਮਨਾ ਵਾਸਤੇ ਵੀ ਫ੍ਰੀਲਾਂਸ ਰਾਈਟਿੰਗ ਕਰਦੇ ਹੋਏ ਪੰਜਾਬ ਦੇ ਮੁੱਦਿਆਂ ਉੱਤੇ ਕਾਫੀ ਰਿਸਰਚ ਕੀਤੀ ਹੈ। ਇਹ ਦੋਵੇਂ ਪਤੀ ਪਤਨੀ ਵੱਲੋਂ ਭਾਜਪਾ ਵਿੱਚ ਸ਼ਾਮਲ ਹੋਣ ਦੇ ਨਾਲ ਸ਼੍ਰੋਮਣੀ akali dal ਅੰਦਰ ਕਾਫੀ ਸੰਕਟ ਹੈ ਜਿਹੜਾ ਉਹ ਸਿਆਸੀ ਸੰਕਟ ਗਰਮਾ ਗਿਆ, ਕਿਉਂਕਿ ਮਲੂਕਾ ਪਰਿਵਾਰ ਬਾਦਲ ਪਰਿਵਾਰ ਦੇ ਬਹੁਤ ਹੀ ਨੇੜਲੇ ਤੇ ਨਜ਼ਦੀਕੀ ਮੈਂਬਰਾਂ ਵਿੱਚੋਂ ਮੰਨਿਆ ਜਾਂਦਾ ਹੈ। ਸੀਨੀਅਰ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ ਮਲੂਕਾ ਦੀ ਬਹੁਤ ਜ਼ਿਆਦਾ ਨੇੜਤਾ ਰਹੀ ਹੈ। Sikandar Singh Maluka ਬਾਦਲ ਪਰਿਵਾਰ ਦੀ ਖੱਬੀ ਬਾਂਹ ਸਮਝੇ ਜਾਂਦੇ ਸੀ, ਪਰ ਪਿਛਲੀ ਕਾਫੀ ਸਮੇਂ ਤੋਂ ਮਲੂਕਾ ਪਰਿਵਾਰ ਕਾਫੀ ਨਜ਼ਰਅੰਦਾਜ਼ ਮਹਿਸੂਸ ਕਰ ਰਿਹਾ ਸੀ। ਪਿਛਲੀਆਂ ਵਿਧਾਨ ਸਭਾ ਚੋਣਾਂ ਵੇਲੇ ਵੀ ਜਦੋਂ ਕਿ Sikandar Singh Maluka ਮੌੜ ਹਲਕੇ ਤੋਂ ਟਿਕਟ ਮੰਗ ਰਹੇ ਸੀ ਤਾਂ ਉਹਨਾਂ ਦੀ ਟਿਕਟ ਕੱਟ ਕੇ ਉਹਨਾਂ ਨੂੰ ਮੁੜ ਰਾਮਪੁਰਾ ਹਲਕੇ ਤੋਂ ਟਿਕਟ ਦੇ ਦਿੱਤੀ ਗਈ, ਜਦੋਂ ਕਿ Gurpreet Singh Maluka ਉਹਨਾਂ ਦੇ ਪੁੱਤਰ ਨੂੰ akali dal ਵੱਲੋਂ, ਅਕਾਲੀ ਲੀਡਰਸ਼ਿਪ ਵੱਲੋਂ ਰਾਮਪੁਰਾ ਫੂਲ ਹਲਕੇ ਤੋਂ ਸਰਗਰਮ ਹੋਣ ਲਈ ਕਾਫੀ ਸਮਾਂ ਪਹਿਲਾਂ ਇਸ਼ਾਰਾ ਕੀਤਾ ਗਿਆ ਸੀ ਤੇ ਉਹਨਾਂ ਨੂੰ ਟਿਕਟ ਦਾ ਵੀ ਭਰੋਸਾ ਦਿੱਤਾ ਗਿਆ ਸੀ, ਪਰੰਤੂ ਮੌਕੇ ਉੱਤੇ ਸਾਰੇ ਹਾਲਾਤ ਬਦਲਣ ਕਾਰਨ ਮਲੂਕਾ ਪਰਿਵਾਰ ਦੇ ਅੰਦਰ ਵੀ ਇਹ ਤਰੇੜ ਵੇਖਣ ਨੂੰ ਮਿਲੀ ਤੇ ਦੋਵੇਂ ਪਿਓ ਪੁੱਤਰ ਦੇ ਵਿਚਕਾਰ ਵੀ ਇਹ ਟਿਕਟਾਂ ਨੂੰ ਲੈ ਕੇ ਕਾਫੀ ਤਰ੍ਹਾਂ ਦੀਆਂ ਕਿਆਸਰਾਈਆਂ, ਕਾਫੀ ਤਰ੍ਹਾਂ ਦੇ ਮਤਭੇਦ ਸਾਹਮਣੇ ਆ ਰਹੇ ਸਨ। ਪਰੰਤੂ ਫਿਰ ਵੀ Sikandar Singh Maluka ਹੋਰਾਂ ਵੱਲੋਂ ਹਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ, ਕੋਈ ਵੀ ਉਹਨਾਂ ਵੱਲੋਂ ਟਿੱਪਣੀ ਨਹੀਂ ਕੀਤੀ ਗਈ ਤੇ ਨਾ ਹੀ Parampal Kaur Sidhu ਤੇ Gurpreet Singh Maluka ਵੱਲੋਂ ਬਾਰ-ਬਾਰ ਪੁੱਛੇ ਜਾਣ ਉੱਤੇ akali dal ਉੱਤੇ ਕੋਈ ਸਿੱਧੀ ਟਿੱਪਣੀ ਕੀਤੀ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ Sikandar Singh Maluka ਸ਼੍ਰੋਮਣੀ akali dal ਦੀ ਸੀਨੀਅਰ ਲੀਡਰਸ਼ਿਪ ਦੇ ਵਿੱਚ ਹੁੰਦੇ ਹੋਏ akali dal ਦੇ ਅੰਦਰ ਹੀ ਰਹਿਣਗੇ ਜਾਂ ਉਹ ਵੀ ਆਪਣੇ ਨੂੰਹ ਪੁੱਤਰ ਦੇ ਨਾਲ ਭਾਜਪਾ ਵਿੱਚ ਸ਼ਾਮਲ ਹੋ ਸਕਦੇ ਨੇ। ਪਰੰਤੂ ਹਜੇ ਤੱਕ ਮਲੂਕਾ ਵੱਲੋਂ ਜਿਸ ਤਰ੍ਹਾਂ ਦੀਆਂ ਸਟੇਟਮੈਂਟਾਂ ਪਿਛਲੇ ਦਿਨੀ ਦੇਖੀਆਂ ਗਈਆਂ ਤਾਂ ਉਹਨਾਂ ਵੱਲੋਂ ਹਜੇ ਕੋਈ ਵੀ ਇਸ ਤਰ੍ਹਾਂ ਦਾ ਸੰਕੇਤ ਨਹੀਂ ਦਿੱਤਾ ਗਿਆ। ਤੁਸੀਂ ਬਣੇ ਰਹੋ PunjabiLinesTv ਉੱਤੇ, ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਜਲਦ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।